ਪੰਜਾਬੀ ਕਹਾਣੀ :ਬੇਫਕੂਫ਼ ਤੋਤਾ। ਇੱਕ ਵਪਾਰੀ ਦੇ ਕੋਲ ਬਹੁਤ ਹੀ ਪਿਆਰਾ ਤੋਤਾ ਸੀ। ਉਹ ਤਾਂ ਜੋ ਕੁਝ ਵੀ ਵੇਖਦਾ ਅਤੇ ਸੁਣਦਾ, ਉਸ ਨੂੰ ਯਾਦ ਰੱਖਦਾ ਸੀ। ਵਪਾਰੀ ਦੇ ਘਰ ਬਾਨੋ ਨਾਮ ਦੀ ਇੱਕ ਨੌਕਰਾਣੀ ਸੀ। ਇੱਕ ਦਿਨ ਉਸ ਨੌਕਰਾਣੀ ਨੇ ਇੱਕ ਕੀਮਤੀ ਥਾਲ ਚੁਰਾਈ। ਜਦੋਂ ਵਪਾਰੀ ਘਰ ਆਇਆ ਤਾਂ ਉਸਨੇ ਵੇਖਿਆ ਕਿ ਉਹ ਕੀਮਤੀ ਥਾਲ ਉੱਥੇ ਨਹੀਂ ਸੀ। ਵਪਾਰੀ ਨੇ ਬਾਨੋ ਨੂੰ ਪੁੱਛਿਆ, "ਕੀ ਤੂੰ ਕਿਤੇ ਉਹ ਥਾਲ ਦੇਖੀ?" ਤਾਂ ਉਸਨੇ ਕਿਹਾ, "ਜੀ ਨਹੀਂ ਮਾਲਕ, ਮੈਂ ਤਾਂ ਨਹੀਂ ਦੇਖੀ।" ਪਰ ਤੋਤੇ ਨੇ ਬਾਨੋ ਨੂੰ ਥਾਲ ਚੋਰੀ ਕਰਦਿਆਂ ਦੇਖਿਆ ਸੀ। ਤੋਤੇ ਨੇ ਇਹ ਗੱਲ ਮਾਲਕ ਨੂੰ ਦੱਸੀ। ਮਾਲਕ ਨੇ ਬਾਨੋ ਤੋਂ ਪੁੱਛਿਆ ਤਾਂ ਉਸਨੇ ਕਿਹਾ, "ਨਹੀਂ, ਮੈਂ ਥਾਲ ਨਹੀਂ ਚੋਰੀ ਕੀਤੀ। ਇਹ ਤੋਤਾ ਝੂਠ ਬੋਲ ਰਿਹਾ ਹੈ। ਮੈਂ ਸਾਬਤ ਕਰ ਸਕਦੀ ਹਾਂ।" ਅਗਲੇ ਦਿਨ ਬਾਨੋ ਨੇ ਪਿੰਜਰੇ ਦੇ ਉੱਤੇ ਢੋਲਕ ਵਜਾ ਕੇ ਤੋਤੇ ਨੂੰ ਯਕੀਨ ਦਵਾ ਦਿੱਤਾ, ਜਿਵੇਂ ਬੱਦਲ ਗਰਜ ਰਹੇ ਹੋਣ। ਉਸ 'ਤੇ ਪਾਣੀ ਦੇ ਛਿੱਟੇ ਮਾਰੇ ਅਤੇ ਸ਼ੀਸ਼ਾ ਲੈ ਕੇ ਇਸ ਤਰ੍ਹਾਂ ਪ੍ਰਗਟ ਕੀਤਾ ਜਿਵੇਂ ਬਿਜਲੀ ਲਿਸ਼ਕ ਰਹੀ ਹੋਵੇ। ਜਦੋਂ ਵਪਾਰੀ ਸ਼ਾਮ ਨੂੰ ਘਰ ਆਇਆ ਤਾਂ ਉਸਨੇ ਤੋਤੇ ਨੂੰ ਪੁੱਛਿਆ, "ਮੇਰੇ ਪਿਆਰੇ ਤੋਤੇ, ਅੱਜ ਕੀ ਹੋਇਆ?" "ਅੱਜ ਬੱਦਲ ਛਾਏ ਹੋਏ ਸਨ, ਬਿਜਲੀ ਚੱਲ ਰਹੀ ਸੀ ਅਤੇ ਭਾਰੀ ਮੀਂਹ ਪਿਆ। ਇਸੇ ਕਰਕੇ ਅੱਜ ਮੈਂ ਕੁਝ ਵੀ ਨਹੀਂ ਦੇਖ ਸਕਿਆ।" ਫਿਰ ਵਪਾਰੀ ਨੇ ਕਿਹਾ, "ਪਰ ਅੱਜ ਤਾਂ ਮੀਂਹ ਨਹੀਂ ਪਿਆ।" ਇਸ ਤਰ੍ਹਾਂ ਬਾਨੋ ਨੇ ਤੋਤੇ ਨੂੰ ਮੂਰਖ ਬਣਾਇਆ ਅਤੇ ਫਿਰ ਵਪਾਰੀ ਨੇ ਬਿਨਾਂ ਕੁਝ ਸੋਚੇ ਤੋਤੇ ਨੂੰ ਘਰੋਂ ਬਾਹਰ ਕੱਢ ਦਿੱਤਾ। ਮੋਰਲ: ਇਸ ਕਹਾਣੀ ਤੋਂ ਸਾਨੂੰ ਸਬਕ ਮਿਲਦਾ ਹੈ ਕਿ ਸਾਨੂੰ ਕੋਈ ਵੀ ਫੈਸਲਾ ਜਲਦਬਾਜ਼ੀ ਵਿੱਚ ਨਹੀਂ ਲੈਣਾ ਚਾਹੀਦਾ।